ਵੇਖੋ ਜੀ, ਇਹ ਜੋ ਜ਼ਮੀਨ ਹੈ, ਮੈਂ 50 ਸਾਲ ਤੋਂ ਇਹਦੀ ਖੇਤੀ ਕਰ ਰਿਹਾ, ਕਿਉਂਕਿ ਛੱਪੜ ਪੂਰ ਕੇ ਉਸ ਟਾਈਮ ਦੇ ਉੱਤੇ ਸਨ 77 78 ਦੇ ਵਿੱਚ ਇੱਥੇ ਜਵਾਇਆਂ ਤੇ ਦੱਬ ਹੀ ਕੁਛ ਹੁੰਦਾ ਨਹੀਂ। 10-15 ਸਾਲਾਂ ਬਾਅਦ ਇਹ ਆਬਾਦ ਹੋਈ ਜ਼ਮੀਨ।
ਜੀ।
ਉਸ ਜ਼ਮੀਨ ਤੇ ਮੈਂ ਉਦੋਂ ਦਾ ਹੀ ਵੇਖੋ ਜੀ ਖੇਤੀ ਕਰਦਾ ਆ ਰਿਹਾ। ਤੇ ਹੁਣ ਆਣ ਕੇ ਮੈਨੂੰ ਇਹ ਕਰਨੈਲ ਸਿੰਘ ਨੇ ਜਿਹੜਾ ਇੱਕ ਪਟਾ ਕਰਾ ਕੇ ਤੇ ਜ਼ਬਰਦਸਤੀ ਜਿਹੜਾ ਆ ਵੀ ਇਹ ਮੇਰੀ ਖੋਹਣ ਦੀ ਜਿਹੜੀ ਹੈ ਇਹਦੀ ਖਿੱਚ ਚ ਆ।
ਸਰ, ਇਹਦੀ ਬੋਲੀ ਹੋਈ ਸੀ?
ਹਾਂਜੀ, ਹਾਂਜੀ, ਬੋਲੀ ਹੋਈ ਸੀ ਜੀ।
ਦੁਬਾਰਾ ਹੋਈ ਕਿ ਪਹਿਲੀ ਬੋਲੀ?
ਨਹੀਂ ਜੀ, ਮੇਰੀ ਜਿਹੜੀ ਬੋਲੀ ਹੁੰਦੀ ਸੀ ਉਹ ਬਲਦੇਵ ਸਿੰਘ ਦੇ ਨਾਲ ਬੰਦਾ ਦੂਜੇ ਪਿੰਡ ਤੋਂ ਹੀ।
ਜੀ।
ਇਹਨਾਂ ਨੇ ਉਹਦਾ ਇਹ ਕੀਤਾ ਵੀ ਉਹ ਐਸਸੀ ਸੀ। ਉਹ ਜੀ ਨਾਲ ਮੇਰੇ ਮਿਹਨਤ ਕਰਾਉਂਦਾ ਸੀ, ਉਸਨੇ ਕੱਦੂ ਵੀ ਸਾਰਾ ਉਸਨੇ ਹੀ ਕੀਤਾ ਆ, ਜਿਹੜੀ ਹੈ ਅਸੀਂ ਜਿੱਥੇ ਝੋਨਾ ਲਾਇਆ ਜ਼ਮੀਨ।
ਜਿੱਦਾਂ ਪਰਚੀ ਕਰਾਉਂਦੇ ਸੀ ਜਾਂ ਜਨਤਕ ਬੋਲੀ ਹੁੰਦੀ?
ਹਾਂ, ਨਹੀਂ ਜੀ ਨਹੀਂ, ਵੀ ਆਮ ਜਿੱਦਾਂ ਇਕੱਠੀ ਪਿੰਡ ਦੇ ਵਿੱਚ ਸਾਂਝੇ ਤੌਰ ਤੇ ਜਿੱਦਾਂ ਬੋਲੀ ਆਮ ਹੁੰਦੀ ਸਾਰਿਆਂ ਦੀ, ਉਦਾਂ ਹੀ ਮੇਰੀ ਵੀ ਇਹ ਬੋਲੀ ਹੁੰਦੀ। ਪਰਚੀ ਜਿਹੜੀ ਸਾਡੀ ਸਾਂਝੇ ਤੌਰ ਤੇ ਕੱਟੀ ਜਾਂਦੀ। ਇਸ ਨੇ ਉਹਨਾਂ ਨਾਲ ਮਿਲੀ ਭੁਗਤ ਕਰਕੇ ਆਪਣਾ ਡੀਡੀਪੀਓ ਸਾਹਿਬ ਨਾਲ ਉਹਨਾਂ ਉਹ ਪਰਚੀ ਜਿਹੜੀ ਸੀ ਉਹਨਾਂ ਆਖਤਾ ਜੀ ਉਹ ਕੈਂਸਲ, ਬਲਾਕ ਦੇ ਵਿੱਚ ਜਾ ਕੇ ਉਹਦੀ ਕਰਾ ਲਈ ਹੈ ਬੋਲੀ। ਤੇ ਮੇਰੇ ਕੋਲ 2003 ਦਾ ਜਿਹੜਾ ਜੀ ਸਟੇ ਸੀ।
ਬੋਲੀ ਕਿੱਥੇ ਹੋਈ?
ਬਲਾਕ ਦੇ ਵਿੱਚ ਹੋਈ ਜੀ, ਦੱਸਿਆ ਜਾ ਰਿਹਾ ਆ, ਮੈਨੂੰ ਨਹੀਂ ਪਤਾ।
ਅੱਛਾ ਜੀ।
ਹਾਂਜੀ, ਤੇ ਮੇਰੇ ਕੋਲ ਦੋ, ਮੈਨੂੰ ਕੋਈ ਸੂਚਿਤ ਨਹੀਂ ਕੀਤਾ, ਨਾ ਕੋਈ ਦੱਸਿਆ ਗਿਆ, ਕਿਉਂਕਿ ਮੇਰੇ ਨਾਲ ਜਦੋਂ ਉਹ ਆਂਦੇ ਸੀ ਤੇਰੇ ਨਾਲ ਪਰਚੀ ਨਹੀਂ ਗਈ। ਹਾਂ, ਉਹਨੂੰ ਮੈਨੂੰ ਨੀ ਗਾ ਪਤਾ ਵੀ ਉਹਨੂੰ ਕੀਤਾ ਹੋਵੇ ਕਿ ਨਾ ਦੱਸਿਆ ਹੋਵੇ ਉਹਨੂੰ, ਕਿਉਂਕਿ ਉਹ ਬੰਦਾ ਕੁਛ ਵਿਚਾਰਾ ਹੈਗਾ ਸੀ, ਜੇ ਥੋੜੀ ਜਿਹੀ ਉਹਦੀ ਸਹਿਨਸ਼ੀਲਤਾ ਜਿਹੜੀ ਏਦਾਂ ਸੀ ਵੀ ਉਹ ਡਰਪੋਕ ਸੀ, ਉਹਨੂੰ ਜਾ ਕੇ ਨਾ ਡਰਾਇਆ ਧਮਕਾਇਆ ਵੀ ਉਹਦੇ ਪਿੰਡ 'ਚ ਵੀ ਜਾ ਕੇ ਵੀ ਇਹ ਖਬਰਦਾਰ ਇੱਥੇ ਨਾ ਆਵੇ।
ਨਹੀਂ, ਉਹਦੇ ਦੇ ਨਾਲ ਕਿਸੇ ਨੇ ਬੋਲੀ ਦਿੱਤੀ ਜਾਂ ਉਹ ਉਹਨਾਂ ਨੇ ਇਕੱਲੇ ਹੀ ਲਏ?
ਦੇ ਨਾਲ ਕਿਸੇ ਨੇ ਬੋਲੀ ਦਿੱਤੀ, ਉਹ ਹੋਰ ਆਦਮੀ ਸੀ। ਇਹ ਗੱਲ ਹੈ, ਮੇਰੇ ਕੋਲ ਸਟੇ ਵੀ ਹੈ, ਫਿਰ ਮੇਰੇ ਕੋਲ ਇੰਨੇ ਸਾਲਾਂ ਦੀਆਂ ਗਰਦੌਰੀਆਂ ਦੇਖੋ ਦਰਖਾਸਤਾਂ ਦਿੱਤੀਆਂ ਆਪਣੇ ਕੋਤਵਾਲੀ ਥਾਣੇ ਦੇ ਵਿੱਚ, ਘੱਟੋ ਘੱਟ ਮੇਰੇ ਕੋਲ 6-7।
ਜਦੋਂ ਇਹ ਜ਼ਮੀਨ ਦਾ ਵਿਵਾਦ ਬਣਿਆ ਤੇ ਅਸੀਂ ਇਹ ਜ਼ਮੀਨ ਦੀ ਬੋਲੀ ਕਰਵਾ ਚੁੱਕੇ ਸੀ।
ਜੀ ਜੀ।
ਅਸੀਂ ਆਪਣੀ ਪੰਚਾਇਤ ਦਾ ਮਤਾ ਪਾ ਕੇ ਵੀ ਡੀਡੀਪੀਓ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਇਹ ਬੋਲੀ ਨਾ ਕਰਵਾਈ ਜਾਵੇ, ਕਿਉਂਕਿ ਮੇਰੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਹੋਣ ਦਾ ਖਤਰਾ।
ਜੀ ਜੀ।
ਤੇ ਲੜਾਈਆਂ ਸਾਡੇ ਪਿੰਡ ਵਿੱਚ ਜਦੋਂ ਵੀ ਆ ਪੈਲੀ ਇਹਨਾਂ ਨੇ ਲਈ ਹੋਈ ਹੈ, ਉਦੋਂ ਹੀ ਲੜਾਈਆਂ ਦੋ ਤਿੰਨ ਹੋ ਚੁੱਕੀਆਂ। ਤੇ ਉਹ ਲੜਾਈ ਦੇ ਵਿੱਚ ਇਹ ਪੰਚਾਇਤ ਨੂੰ ਵੀ, ਕਰਨੈਲ ਸਿੰਘ ਜੋ ਇਹ ਪੰਚਾਇਤ ਨੂੰ ਵੀ ਵਿੱਚ ਟਾਰਗੇਟ ਕਰ ਰਿਹਾ। ਬਿਲਕੁਲ ਜੀ, ਹਰ ਵਾਰੀ ਪੰਚਾਇਤ ਨੂੰ ਟਾਰਗੇਟ ਕਰਦਾ ਇਹ ਵਿੱਚ। ਲੜਾਈ ਇਹਨਾਂ ਦੀ ਹੈ ਤੇ ਬਾਹਰੋਂ ਮੁੰਡੇ ਲਿਆ ਕੇ ਹਮੇਸ਼ਾ ਰੋਜ਼ ਸ਼ਾਮ ਨੂੰ ਲੜਾਈ ਹੋਣ ਦਾ ਸਾਨੂੰ ਖਤਰਾ ਰਹਿੰਦਾ। ਇਹ ਅਸੀਂ ਡੀਡੀਪੀਓ ਸਾਹਿਬ ਨੂੰ ਵਾਰ-ਵਾਰ ਇਹ ਗੱਲ ਕਹੀ ਵੀ ਇਹ ਬੋਲੀ ਨੂੰ ਨਾ ਕਰਵਾਇਆ ਜਾਵੇ, ਕਿਉਂਕਿ ਇੱਥੇ ਬੰਦਾ ਮਰਨ ਦਾ ਖਤਰਾ ਹੈ। ਪਰ ਮਹਿਕਮਾ ਕਹਿੰਦਾ ਸਾਨੂੰ ਪੈਸਿਆਂ ਦੀ ਹੈ, ਪਰ ਸਾਨੂੰ ਪੰਚਾਇਤ ਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਤੇ ਵੇਖੋ ਸਾਡੇ ਜੋ ਭੈਣ ਭਰਾ ਵਸਦੇ ਆ ਪਿੰਡ ਦੇ ਵਿੱਚ, ਵਸਦੇ ਹਨ ਬਿਲਕੁਲ ਜੀ।
ਨਿਆਂ ਚਾਹੀਦਾ।
ਤੇ ਪਰ ਲੇਕਿਨ ਨਹੀਂ ਸਾਡੀ ਮੰਨੀ ਗਈ, ਫਿਰ ਵੀ ਉਹ ਬੋਲੀ ਨੂੰ ਤੋੜਿਆ ਗਿਆ ਤੇ ਸਾਡੀ ਮਜਬੂਰੀ ਬਣ ਗਈ।
ਹੁਣ ਸਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਤੇ ਸਾਡੀ ਮਜਬੂਰੀ ਬਣ ਗਈ, ਸਾਨੂੰ ਤਾਂ ਵੇਖੋ ਜੀ ਬੋਲੀ ਕਰਵਾਉਣੀ ਪੈਣੀ, ਅਸੀਂ ਤਾਂ ਮਹਿਕਮੇ ਦੇ ਅਧੀਨ ਚੱਲ ਸਕਦੇ ਹਾਂ।
ਹਾਂਜੀ ਹਾਂ, ਤੁਹਾਨੂੰ WhatsApp ਤੇ ਕੀਤਾ ਸੀਗਾ, ਮੈਂ ਕਿਹਾ ਦੱਸ ਦਵਾਂ।
ਤੇ
ਅੱਜ ਤੁਸੀਂ ਕਿਸ ਮਕਸਦ ਲਈ ਆਏ?
ਅੱਜ ਤੇ ਵੇਖੋ ਜੀ, ਮੈਂ ਕਿਸਾਨ ਜਿਹੜੀ ਆਪਣੀ ਮਜ਼ਦੂਰ ਮੋਰਚਾ ਬਣਿਆ, ਮੈਂ ਇਹਦੇ ਵਿੱਚ ਨਾ ਪ੍ਰੈਸ ਸਲਾਹਕਾਰ ਹਾਂ ਜੀ।
ਸਰ, ਮੈਂ CID ਨਾਂ ਦੇ ਕਿੰਨੇ ਨੰਬਰ ਸੇਵ ਆ, ਪਤਾ ਨਹੀਂ ਕਿਹਦਾ ਲੱਗਦਾ।
ਦੇਖੋ, ਸਾਨੂੰ ਸਰਪੰਚ ਤੋਂ ਪਹਿਲਾਂ ਮੈਂ ਕਿਸਾਨ ਵੀ ਹਾਂ ਤੇ ਕਿਸਾਨੀ ਤੌਰ ਤੇ ਮੈਨੂੰ ਆਪਣੀ ਜਥੇਬੰਦੀ ਨਾਲ ਤੁਰਨਾ ਪੈਂਦਾ।
ਉੱਤੇ ਵੀ CID ਧਰਮਾ ਲਿਖਿਆ, CID plus.
ਜੀ।
ਮੈਂ ਤੁਹਾਨੂੰ ਕੀਤਾ ਹੀ ਫੋਨ, ਦੇਖਿਓ WhatsApp ਮੇਰੇ ਕੋਲ 6-7 CID ਦੇ ਨੰਬਰ ਸੇਵ ਆ, ਮੈਂ
ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਇਹ ਜਥੇਬੰਦੀ ਜੋ ਹੈ ਇਹ ਹਮੇਸ਼ਾ ਮਜ਼ਦੂਰਾਂ ਦੇ ਨਾਲ, ਕਿਸਾਨਾਂ ਦੇ ਨਾਲ,
ਹੱਕਾਂ ਲਈ ਲੜਦੀ ਹੈ।
ਸਾਰਿਆਂ ਦੇ
ਹੱਕਾਂ ਲਈ ਲੜਦੀ ਹੈ ਜੀ।
ਹੂੰ।
ਤੇ ਇਸ ਲਈ ਸਾਨੂੰ ਕਿਸਾਨ ਮਜ਼ਦੂਰ ਮੋਰਚੇ ਨਾਲ ਆਉਣਾ ਪੈਂਦਾ ਜੀ ਤੇ ਅਸੀਂ ਆਵਾਂਗੇ।
WhatsApp ਤੇ ਦੇਖਿਓ, ਤੁਹਾਨੂੰ ਆਇਆ ਹੋਣਾ 10 ਕੁ ਵਜੇ ਤੱਕ।
ਅੱਜ ਕਿਹਨੂੰ ਮਿਲਣਾ ਚਾਹੁੰਦੇ ਤੁਸੀਂ?
ਓਕੇ ਭਾਜੀ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਜੀ ਵੀ ਜੋ ਮੇਰੇ ਪਿੰਡ ਦੇ ਵਿੱਚ ਚੱਲ ਰਿਹਾ ਹੈ, ਜਾਂ ਤਾਂ ਇਹਦਾ ਬਹਿ ਕੇ ਨਿਪਟਾਰਾ ਕੀਤਾ ਜਾਵੇ, ਕਿਉਂਕਿ ਦੂਜੀ ਧਿਰ ਜਿਹੜੀ ਹੈ ਉਹ ਥੋੜੀ ਤਕੜੀ ਹੈ, ਬਲਾਕ ਪ੍ਰਧਾਨ ਹੈ, ਅਫਸਰਸ਼ਾਹੀ ਝਾੜਦਾ ਆਪਣੀ, ਤੇ ਬਾਹਰੋਂ ਮੁੰਡੇ ਵੀ ਮੰਗਾ ਕੇ ਤੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਂਦਾ ਹੈ।
ਜੀ। ਹੂੰ। ਹੂੰ। ਹੂੰ।
ਇਹ ਸਾਡੇ ਵਾਸਤੇ ਬੜੀ ਤਕੜੀ ਸਮੱਸਿਆ ਹੈ ਜੀ।
ਕਿਉਂਕਿ ਤੁਸੀਂ ਪਿੰਡ ਦੇ ਸਰਪੰਚ।
ਤੇ ਮੈਂ ਪਿੰਡ ਦਾ ਸਰਪੰਚ ਹੈ, ਮੇਰੇ ਵਾਸਤੇ ਉਹਨਾਂ ਨੂੰ ਵਾਰ-ਵਾਰ ਸਮਝਾਇਆ ਵੀ ਗਿਆ ਤੇ ਮੈਨੂੰ ਕਹਿ ਰਹੇ ਜੋ ਕਰਨਾ ਕਰ ਲੈ ਤੂੰ।
ਹੂੰ। ਹੂੰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਬਕਾ ਸਰਪੰਚ ਪਿੰਡ ਘੁੱਗ ਬੇਟ, ਮੇਰਾ ਨਾਮ ਤਰਲੋਕ ਸਿੰਘ ਹੈ, ਪਿੰਡ ਘੁੱਗ ਬੇਟ ਹੈ।
ਹੂੰ। ਜੀ।
ਸਾਡੇ ਪਿੰਡ ਦੇ ਵਿੱਚ ਇੱਕ ਸਾਡੇ ਵੀਰ ਹਰਚਰਨ ਸਿੰਘ ਦੇ ਨਾਲ, ਜੋ ਕਿ ਉਹਨਾਂ ਦੇ ਕੋਲ ਸਟੇ ਹੈ, 45 ਸਾਲ ਦੀਆਂ ਉਹਨਾਂ ਦੇ ਕੋਲ ਗਰਦੌਰੀਆਂ ਹਨ।
ਹੂੰ। ਜੀ।
ਅਸੀਂ ਕਈ ਵਾਰੀ ਪ੍ਰਸ਼ਾਸਨ ਅੱਗੇ ਬੇਨਤੀਆਂ, ਕਈ ਵਾਰੀ ਦਰਖਾਸਤਾਂ ਕੋਤਵਾਲੀ ਵੀ ਦੇ ਚੁੱਕੇ ਹਾਂ, SSP ਦੇ ਸਾਹਿਬ ਦੇ ਵੀ ਦੇ ਚੁੱਕੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਤੇ ਇੱਕ ਦਿਨ ਪ੍ਰਸ਼ਾਸਨ ਦੇ ਨਾਲ ਲੈ ਕੇ ਸਾਡੀ ਉਹ ਜੋ ਵੀਰ ਦੇ ਨਾਲ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਇੱਕ ਤੇ ਉਹ ਉਜਾੜ ਰਹੇ ਨੇ ਤੇ ਦੂਜੀ ਵੱਢਣ ਚਲੇ ਗਏ ਹਨ।
ਹੂੰ।
ਤੇ ਅਸੀਂ ਇਸ ਕਰਕੇ ਜੋ ਸਾਡੇ ਆ ਵੀਰ ਬੈਠੇ ਨੇ, ਵੀਰ ਨਛੱਤਰ ਸਿੰਘ ਬਾਈ ਸਾਹਿਬ, ਇਹਨਾਂ ਦੇ ਕੋਲ ਬੇਨਤੀ ਕੀਤੀ।
ਹੂੰ। ਹੂੰ।
ਇਹਨਾਂ ਦੀ ਜੋ ਕਿਸਾਨ ਯੂਨੀਅਨ ਹੈ, ਜਿਸ ਦਾ ਨਾਂ ਹੈ ਸ਼ੇਰੇ ਪੰਜਾਬ ਕਿਸਾਨ ਨੌਜਵਾਨ ਮੋਰਚਾ, ਇਸ ਕਰਕੇ ਇਹਨਾਂ ਅੱਗੇ ਬੇਨਤੀ ਕੀਤੀ, ਇਹ ਸਾਰਾ ਕਾਫਲਾ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣਾ ਹੈ।
ਜੀ। ਸਰ, ਕਿੰਨੇ ਕਿੱਲਿਆਂ ਦਾ ਮਾਮਲਾ?
3 ਕਿੱਲੇ ਦਾ ਮਾਮਲਾ।
ਤੇ ਉਹ ਬੋਲੀ ਤੇ ਹੋਈ ਸੀ ਪੈਲੀ ਚੜੀ ਕਿ
ਉਹ ਬੋਲੀ ਤੇ ਅਸੀਂ ਸਾਨੂੰ ਤੇ ਜਿਹਦੇ ਨਾਲ ਬੋਲੀ ਪਹਿਲੋਂ ਟੁੱਟੀ ਏ, ਉਹਦੀ ਤੇ ਅਸੀਂ ਝੋਨਾ ਲਾ ਚੁੱਕੇ ਹਾਂ।
ਜੀ।
ਜਦੋਂ ਝੋਨਾ ਲੱਗਦਾ ਮੁੜ ਕੇ ਸਾਡੇ ਨਾਲ ਧੱਕਾ ਹੋਇਆ, ਉਹਦੀ ਤੇ ਨਾ ਅਜੇ ਤੱਕ ਉਹਦੇ ਪੈਸੇ ਵਾਪਸ ਮੁੜੇ ਆ, ਨਾ ਉਹਨੂੰ ਪਤਾ ਨਹੀਂ ਕੀ ਕੀਤਾ ਤੇ ਕੀ ਨਹੀਂ, ਸਾਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ।
ਹੂੰ। ਹੂੰ। ਹੂੰ।
ਤੇ ਉਹਨੇ ਪ੍ਰਸ਼ਾਸਨ ਨੇ ਆਪਣੀ ਮਰਜ਼ੀ ਦੇ ਨਾਲ ਕੀ ਕੀਤਾ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਤੇ ਜਾ ਕੇ ਬੋਲੀ ਜਿਹੜੀ ਏ ਉਹ ਬਲਾਕ ਚ ਕਰਾ ਕੇ ਤੇ ਇਹ ਧੱਕਾ ਹੋਇਆ।
ਮੌਕੇ ਤੇ ਨਹੀਂ ਹੋਈ ਬੋਲੀ ਉੱਥੇ?
ਨਹੀਂ, ਮੌਕੇ ਤੇ ਬੋਲੀ ਨਹੀਂ ਹੋਈ।
ਪੈਲੀ 'ਚ?
ਨਾ, ਨਹੀਂ, ਪੈਲੀ 'ਚ ਬੋਲੀ ਨਹੀਂ ਹੋਈ।
ਮੌਜੂਦਾ ਪੰਚਾਇਤ ਸਰਪੰਚ ਸਾਹਿਬ ਨੂੰ ਨਹੀਂ ਪੁੱਛਿਆ ਗਿਆ ਜੀ।
ਠੀਕ ਹੈ ਜੀ। ਸਰਪੰਚ ਸਾਹਿਬ ਕਿੱਥੇ ਆ?
ਝੋਨਾ ਲਾ ਰਿਹਾ ਤੇ ਮੁੜ ਕੇ ਆ ਕੇ ਸਾਡਾ ਝੋਨਾ ਲੱਗੇ ਨੂੰ ਡੱਕਣ ਡਿਆ ਉਹ। ਇਹ ਵਿਚਾਰਾ ਝੋਨਾ ਲਾਉਣ ਡਿਆ ਆ ਤੇ ਆ ਕੇ ਇਹਨੂੰ ਦਾਬੇ ਮਾਰਨ ਡਿਆ ਵੀ ਮੈਂ ਪੈਲੀ ਠੇਕੇ ਤੇ ਲੈ ਲਈਏ। ਹਾਲੇ ਕੋਈ ਗੱਲਬਾਤ ਨਹੀਂ ਹੈ। ਤੇ ਜਦੋਂ ਇਹ ਬੋਲੀ ਹੋ ਸਕਦੀ ਹੈ, ਜਦੋਂ ਇੱਕ ਬੰਦੇ ਨੇ ਪੱਟਾ ਕਟਾ ਕੇ ਤੇ ਉਹਨੂੰ ਝੋਨਾ ਲਾਉਣ ਡਿਆ ਆ ਤੇ ਉਦੋਂ ਬੋਲੀ ਹੋ ਸਕਦੀ? ਪਹਿਲਾਂ ਇਹ ਦੱਸੋ, ਇਹ ਧੱਕਾ ਨਹੀਂ?
ਜਾ ਕੇ ਪੂਰਾ ਪਤਾ ਕਰ ਲਓ ਤੁਸੀਂ।
ਇਹ ਪ੍ਰਸ਼ਾਸਨ ਦੱਸੇ ਨਾ।
ਫਤਿਹ। ਗੱਲ ਇਹ ਆ ਜੀ ਵੀ ਘੁੱਗ ਬੇਟ ਦੇ ਸਾਡੇ ਸਰਪੰਚ ਸਾਹਿਬ ਤੇ ਬਾਪੂ ਜੀ, ਇਹ ਗਰੀਬ ਕਿਸਾਨ ਆ। ਦੂਜੇ ਪਾਸੇ ਜਿਹੜੇ ਉਹਨਾਂ ਦਾ ਨਾਂ ਸ਼ਾਇਦ ਕਰਨੈਲ ਸਿੰਘ ਹੋਣੀ ਆ, ਉਹ ਵੀ ਬਜ਼ੁਰਗ ਆ, ਮੈਂ ਉਹਨਾਂ ਦੀ ਵੀ ਇੱਜ਼ਤ ਕਰਦਾ। ਉਹਨਾਂ ਕੋਲੇ ਬਹੁਤ ਵੱਡੇ ਵੱਡੇ ਸ਼ੋਰੂਮ ਆ, ਆਪਣੇ ਕਪੂਰਥਲੇ ਵੀ, ਹੋਰ ਥਾਂ ਵੀ ਆ। ਠੀਕ ਹੈ, ਰੱਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਪਰ ਉਹਨਾਂ ਨੂੰ ਜੇ ਕਿਸੇ ਗਰੀਬ ਕਿਸਾਨ ਦੀ ਕੋਈ 2 ਕਿੱਲੇ ਜ਼ਮੀਨ ਉਹ ਫਸਲ ਵਾਹੁੰਦਾ, ਉਹਨੂੰ ਬੀਜ ਲੈਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਇਹ ਇਨਸਾਨੀਅਤ ਹੀ ਹੱਕ ਸਾਡਾ ਬਣਦਾ ਵੀ ਅਸੀਂ ਜਿਹੜੇ ਤਕੜੇ ਜ਼ਿਮੀਂਦਾਰ ਆ, ਸਾਡਾ ਹੱਕ ਆ ਵੀ ਜੇ ਕੋਈ ਗਰੀਬ ਜ਼ਿਮੀਂਦਾਰ ਆ, ਉਹਨੂੰ ਬਾਂਹ ਫੜ ਕੇ ਉਠਾਈਏ, ਵੀ ਉਹਨੂੰ ਬਰਾਬਰ ਖੜਾ ਕਰੀਏ। ਜੇ ਇਨਸਾਨ ਆਤਮ ਹੱਤਿਆ ਕਰ ਲੈਂਦਾ ਜਾਂ ਕੱਲ ਨੂੰ ਇਹੋ ਜਿਹੀ ਕੋਈ ਹਰਕਤ ਕਰ ਲੈਂਦਾ, ਉਹਨੂੰ ਕੀ ਮਿਲ ਜੂਗਾ? ਅਸੀਂ ਨਹੀਂ ਕਹਿੰਦੇ ਵੀ ਵਾਂਗੂ ਪਾਲੀ ਹੋਈ ਫਸਲ ਕੋਈ ਹੋਰ ਵੱਢ ਕੇ ਲੈ ਜਾਂਦਾ, ਉਦੋਂ ਰਿਸ਼ਤੇਦਾਰ, ਭੈਣ ਭਰਾ, ਆਪਣੇ ਘਰ ਦੇ ਜਿਹੜੇ ਜੰਮੇ ਹੋਏ ਬੱਚੇ ਆ, ਉਹ ਵੀ ਮਿਹਣੇ ਮਾਰਦੇ ਆ ਵੀ ਬਾਪੂ ਆਪਣੀ ਫਸਲ ਤਾਂ ਉਹ ਵੱਢ ਕੇ ਲੈ ਗਏ। ਫੇਰ ਜਦੋਂ ਆਪਣੇ ਆਪ ਨੂੰ ਲਾਉਂਦਾ ਜਾਂ ਆਪਣੇ ਬੱਚਿਆਂ ਨੂੰ ਲਾਉਂਦਾ, ਇਹ ਮਜਬੂਰ ਕਰ ਦਿੰਦੀਆਂ ਗਰੀਬ ਕਿਸਾਨਾਂ ਨੂੰ ਆਤਮ ਹੱਤਿਆ ਕਰਨ ਲਈ। ਮੈਂ ਨਹੀਂ ਕਹਿੰਦਾ, ਠੀਕ ਆ, ਉਹ ਆਮ ਆਦਮੀ ਸਰਕਾਰ ਦੇ ਵਿੱਚ ਬਲਾਕ ਪ੍ਰਧਾਨ ਆ, ਠੀਕ ਆ, ਉਹਦੀ ਚੱਲਦੀ ਹੋਊਗੀ, ਉਹਦਾ ਐਮਐਲਏ ਆ ਕੋਲੇ, ਤੇ ਇਹਦਾ ਮਤਲਬ ਇਹ ਨਹੀਂ ਗਰੀਬ ਜ਼ਿਮੀਂਦਾਰਾਂ ਧੱਕਾ ਕਰੀਏ। ਪਾਵਰ ਲੋਕਾਂ ਦੀ ਰਾਖੀ ਵਾਸਤੇ ਹੁੰਦੀ ਆ। ਜੇ ਅੱਜ ਆਮ ਆਦਮੀ ਦੀ ਸਰਕਾਰ ਇਹਨਾਂ ਕਿਸਾਨਾਂ ਨੇ ਬਣਾਈ ਆ, ਇਸ ਕਰਕੇ ਵੀ ਗਰੀਬਾਂ ਦਾ ਭਲਾ ਹੋ ਸਕੇ। ਇਹ ਨਹੀਂ ਵੀ ਜੇ ਆਪਾਂ ਨੂੰ ਪਾਵਰ ਦੇ ਦਿੱਤੀ ਆ, ਮੰਨ ਲਓ ਕੋਈ ਵੀ ਆ ਐਮਐਲਏ ਬਣ ਜਾਂਦਾ, ਐਮਪੀ, ਤੇ ਇਹਨਾਂ ਧੱਕਾ ਕੀਤਾ ਜਾਵੇ। ਉਹ ਅਸੀਂ ਤਾਂ
ਬੈਠ ਕੇ ਕੋਈ ਇਹਨਾਂ ਦਾ
ਮੈਂ ਜਿੱਦਣ ਇਹ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਇਹਨਾਂ ਦੀ ਯੂਨੀਅਨ ਦੀ, ਸਾਡੀ ਯੂਨੀਅਨ ਦੀ ਇਕਾਈ ਸੀ ਇਹਨਾਂ ਦੇ ਪਿੰਡ ਦੇ ਵਿੱਚ, ਜਦੋਂ ਸਰਪੰਚ ਸਾਹਿਬ, ਮੈਂ ਵੀ ਮੇਰੀ ਮਾਤਾ ਜੀ ਆਇਆ ਸੀ।
ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਬਿਜਲੀ ਨੰਗਲ ਜੀ। ਤੇ ਜਦੋਂ ਇਹ ਆਈ, ਉਹ ਤੋਂ ਬਾਅਦ ਜਦੋਂ ਇਹ ਸਰਪੰਚ ਸਾਹਿਬ ਮੇਰੇ ਕੋਲੇ ਆਏ ਵੀ ਮੈਂ ਮੌਜੂਦਾ ਸਰਪੰਚ ਆ, ਮੈਨੂੰ ਹੀ ਨਹੀਂ ਪੁੱਛਿਆ ਬੋਲੀ ਕਰਨ ਲੱਗਿਆ। ਹਾਲਾਂਕਿ ਜਦੋਂ ਬੋਲੀ ਅਸੀਂ ਕਰਨੀ ਹੁੰਦੀ ਆ, ਬੀਡੀਓ ਦਫ਼ਤਰ, ਡੀਡੀਓ ਦਫ਼ਤਰ, ਪਹਿਲਾਂ ਸਰਪੰਚ ਸਾਹਿਬ ਨੂੰ ਇਤਲਾਹ ਕੀਤੀ ਜਾਂਦੀ। ਇਹ ਕਹਿੰਦੇ ਯਾਰ ਮੈਨੂੰ ਤਾਂ ਸਰਪੰਚ ਮੰਨਿਆ ਹੀ ਨਹੀਂ ਉਹਨਾਂ ਨੇ। ਅਸੀਂ ਕਿਹਾ ਵੀ ਨਹੀਂ ਧੱਕਾ ਕੀਤਾ। ਫਿਰ ਉਹ ਪਾਰਟੀ ਨੂੰ ਸਾਡਾ ਸੁਨੇਹਾ ਗਿਆ, ਤੁਹਾਨੂੰ ਬਹੁਤ ਦਿੱਤਾ। ਮੈਂ ਕਿਹਾ ਮੈਨੂੰ ਪਤਾ ਤੁਹਾਡੇ ਸ਼ੋਰੂਮ ਐਡੇ ਵੱਡੇ ਵੱਡੇ, ਜੇ ਉਹ ਗਰੀਬ ਜ਼ਿਮੀਂਦਾਰ ਕੋਲ ਜੋ ਤਾਂ ਹੈ ਹੀ 2 ਕਿੱਲੇ ਆ ਜਾਂ 3 ਕਿੱਲੇ ਆ, ਜੇ ਉਹ ਵੀ ਖੋਹ ਲਾਂਗੇ ਤਾਂ ਉਹ ਵਿਚਾਰਾ ਹੁਣ ਕੀ ਕਰੂਗਾ? ਵੀ ਆਪਾਂ ਇਹਨਾਂ ਧੱਕਾ ਨਾ ਕਰੀਏ। ਜੇ ਤੁਹਾਨੂੰ ਲੱਗਦਾ ਵਾ, ਉਹ ਕਹਿੰਦੇ ਜੀ ਅਸੀਂ ਇੰਨੇ ਲੱਖਾਂ ਰੁਪਈਆ ਲਾਤਾ, ਅਸੀਂ ਲੱਗਦਾ ਅਸੀਂ ਜਿਹੜੇ ਕਿਸਾਨ ਯੂਨੀਅਨ ਵਾਲੇ ਲੋਕ ਆ, ਅਸੀਂ ਇਕੱਠੇ ਕਰਕੇ ਦੇ ਦਿੱਤਾ ਹੋਇਆ, ਜਿੰਨਾ ਖਰਚਾ ਅਸੀਂ ਦੇ ਦਿੰਦੇ ਆ, ਪਰ ਇਹ ਗਰੀਬ ਜ਼ਿਮੀਂਦਾਰਾਂ ਧੱਕਾ ਨਾ ਕਰੋ। ਉਹ ਕਹਿੰਦੇ ਤੁਹਾਨੂੰ ਸੋਚ ਕੇ ਦੱਸ। ਮੈਂ ਉਹਨਾਂ ਨੂੰ ਸੁਨੇਹਾ ਭੇਜਿਆ ਵੀ ਵਕੀਲ ਸਾਹਿਬ, ਯਾਰ ਕਿਸੇ ਦਾ ਵੀ ਇਦਾਂ ਦੀ ਗੱਲ ਕਰਨ ਨੂੰ ਮੰਨ ਲਓ ਅਟੈਕ ਹੀ ਹੋ ਜਾਂਦਾ।
ਸਟੇ ਆ ਜੀ, ਜੋ ਮੈਂ ਪੜਿਆ ਜਾਂ ਜੋ ਮੈਂ ਦੇਖਿਆ, ਉਹ ਸਟੇ ਦੇ ਹਿਸਾਬ ਨਾਲ ਬੋਲੀ ਨਹੀਂ ਹੋ ਸਕਦੀ। ਪਰ ਉਹ ਚਲੋ ਮੌਜੂਦਾ ਸਰਕਾਰ ਦੇ ਵਿੱਚ ਆ, ਨਾ ਕੋਈ
ਜਿਹੜਾ ਪੰਚਾਇਤੀ ਮਹਿਕਮਾ, ਫਿਰ ਉਹਦੇ ਤੇ ਤੁਸੀਂ ਜ਼ਿੰਮੇਵਾਰੀ ਸੁੱਟੋ ਨਾ ਕਿ ਉਹਨੇ ਕਿਉਂ ਕਰਾਈ।
ਜੀ, ਉਹ ਦੇਖੋ ਜੀ, ਹੁਣ ਆਏ ਹੁਣ ਡੀਟੀਪੀ ਸਾਹਿਬ ਨੂੰ ਮੰਗ, ਅੱਜ ਡੀਸੀ ਸਾਹਿਬ ਨੂੰ ਦੱਸਣ ਆਏ ਆ ਵੀ ਜਿਹੜੀ ਤੁਸੀਂ ਉਹਨਾਂ ਨੂੰ ਪੁਲਿਸ ਪਰਮਿਸ਼ਨ ਦੇਤੀ ਆ, ਤੁਸੀਂ ਉਧਰ ਪੁਲਿਸ ਭੇਜੀ ਸੀ ਵੀ ਝੋਨਾ ਵੱਢ ਲਓ, ਗਲਤ ਸੀ। ਇਹਨਾਂ ਦਾ ਸਟੇ ਵੀ ਵੀ ਗਰੀਬ ਜ਼ਿਮੀਂਦਾਰ ਨਾਲ ਧੱਕਾ ਨਾ ਕਰੋ। ਠੀਕ ਹੈ ਜੀ, ਉਹ ਕਹਿੰਦੇ ਅਸੀਂ ਡੀਡੀਪੀ ਸਾਹਿਬ ਤੋਂ ਪਟਾ ਕਟਾਇਆ ਇੰਨੇ ਲੱਖ ਚ, ਪਰ ਇਹਨਾਂ ਨੇ ਵੀ ਸਟੇ ਆ।
ਪਰ ਹੁਣ ਜਿੱਦਾਂ ਤੁਹਾਡੀ ਗੱਲ ਸੁਣੀ, ਦੋਨੇ ਪੱਖ ਆਪਣੀ ਜਗ੍ਹਾ ਸਹੀ ਨਜ਼ਰ ਆ ਰਹੇ। ਇਹ ਕਹਿੰਦੇ ਕਿ ਅਸੀਂ ਪਟਾ ਗੱਲ
ਜੀ। ਨਹੀਂ, ਮੈਂ ਮੰਨਦਾ ਜੀ ਇੱਥੇ ਪ੍ਰਸ਼ਾਸਨ ਦੀ ਗਲਤੀ, ਪਰ ਮੈਂ ਵੀ ਸਰਕਾਰਾਂ ਦੇ ਵਿੱਚ ਅਸੀਂ ਦੇਖਦੇ ਰਹਿੰਦੇ ਆ, ਬੀਡੀਪੀਓ ਡੀਡੀਪੀਓ ਉਹਦਾ ਲੱਗਦਾ ਹੁੰਦਾ, ਬੀਡੀਓ ਵੀ ਉਹਦੇ ਲੱਗਦਾ ਜਿਹਦੀ ਮੌਜੂਦਾ ਸਰਕਾਰ ਹੁੰਦੀ। ਜਦੋਂ ਸਰਕਾਰ ਹੁੰਦੀ ਨਾ, ਫਿਰ ਛੋਟਾ ਮੋਟਾ ਜਿਹੜਾ ਇਦਾਂ ਦਾ ਕੰਮ ਆ ਉਹ ਆਮ ਹੀ ਕਰਾ ਲਿਆ ਜਾਂਦਾ ਵੀ ਹੁੰਦੀ, ਇਹਦੇ ਗਰੀਬ ਮਗਰ ਕਿਹਨੇ ਆਉਣਾ ਸੀ ਨਾ। ਇਹ ਸਰਪੰਚ ਸਾਹਿਬ ਆ, ਜੇ ਇਹਨਾਂ ਨੂੰ ਪੁੱਛ ਕੇ ਜਾਂ ਇਹਨਾਂ ਨੂੰ ਉਦੋਂ ਭਰੋਸੇ ਚ ਲੈ ਲੈਂਦੇ, ਫਿਰ ਵੀ ਇਹ ਜ਼ਿਮੀਂਦਾਰ ਇਕੱਲਾ ਰਹਿ ਜਾਣਾ ਸੀ। ਸੋ ਇਹ ਹੰਕਾਰ ਹੋ ਜਾਂਦਾ। ਸੋ ਮੈਂ ਇਹ ਕਹਿਣਾ ਚਾਹੁੰਦਾ, ਇਹ ਤਾਕਤ ਲੋਕਾਂ ਦੀ ਹੁੰਦੀ ਆ, ਸਰਕਾਰਾਂ ਦੀ ਨਹੀਂ।
ਤੇ ਹੁਣ ਜੇ ਇੱਥੋਂ ਕੋਈ ਮਸਲਾ ਨਹੀਂ ਹੁੰਦਾ ਤੇ ਤੁਸੀਂ ਫੇਰ ਕੋਸ਼ਿਸ਼ ਕਰੋਗੇ ਦੋਹਰੀ ਆ ਕਿ ਬੈਠ ਕੇ ਕੋਈ ਇਹਨਾਂ ਦਾ ਮਸਲਾ ਕਰਾ?
ਮੈਂ ਤਾਂ ਹੁਣ ਵੀ ਚਾਹੁੰਦਾ ਵੀ ਉਹਨਾਂ ਦੇ ਵਕੀਲ ਨੂੰ ਵੀ ਅਸੀਂ ਕਿਹਾ, ਉਹਨਾਂ ਨੂੰ ਸੁਨੇਹਾ ਵੀ ਭੇਜਿਆ ਵੀ ਭਾਈ ਗਰੀਬ ਜ਼ਿਮੀਂਦਾਰਾਂ ਨਾਲ ਧੱਕਾ ਨਾ ਕਰੋ। ਜੇ ਗੱਲ ਪੈਸਿਆਂ ਦੀ ਆ, ਅਸੀਂ ਯੂਨੀਅਨ ਵਾਲੇ ਸਾਰੇ ਨੌਜਵਾਨ ਮੁੰਡੇ ਰਲ ਕੇ ਪੈਸੇ, ਜੇ ਤੁਹਾਨੂੰ ਇਹ ਤੋਂ ਗਲਤੀ ਮਨਾਉਣੀ ਹੈ ਤਾਂ ਅਸੀਂ ਮੰਨ ਮੈਂ ਗਲਤੀ ਮੰਨ ਲੈਣਾ ਜੇ ਜ਼ਿਮੀਂਦਾਰ ਦਾ ਭਲਾ ਹੁੰਦਾ। ਇਹਦੇ 'ਚ ਇੱਕ ਹੰਕਾਰ, ਇੱਕ ਸੋਫੇ 70 70 80 80 ਹਜ਼ਾਰ ਦੇ ਵਿਕਦੇ ਆ ਤੇ ਤੁਸੀਂ ਵੱਡੇ ਵੱਡੇ ਸ਼ੋਰੂਮ ਆ, ਵਾਧੂ ਪੈਸੇ ਉਹਨਾਂ ਕੋਲ। ਸਿਰਫ ਗੱਲ ਇਹ ਅੜੀ ਤੇ ਨਹੀਂ ਆ ਜਾਂਦੀ। ਗੱਲ ਇਹ ਸੀ ਵੀ ਅੜੀ ਦੀ ਗੱਲ ਸੀ। ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਬਾਪੂ ਜੀ ਤੁਸੀਂ ਇਹਨੂੰ ਇਹ ਚਲੋ ਬੰਦੇ ਬਾਹਰੋਂ ਸੱਦ ਕੇ ਇਹਨਾਂ ਨੂੰ ਮਰਵਾ ਦੋਗੇ, ਫਿਰ ਤੁਹਾਨੂੰ ਵੀ ਓਨਾ ਹੀ ਵਕਤ ਪੈਣਾ, ਤੁਹਾਡੇ ਤੇ ਵੀ ਕੇਸ ਪੈਣਾ, ਦੋਨੇ ਘਰ ਉੱਜੜਨਗੇ। ਅਸੀਂ ਬਹੁਤ ਕੋਸ਼ਿਸ਼ ਕੀਤੀ, ਅਸੀਂ ਅੱਗੇ ਵੀ ਕੋਸ਼ਿਸ਼ ਕਰਾਂਗੇ ਵੀ ਬੈਠ ਕੇ ਮਸਲਾ ਹੱਲ ਹੋ
ਪਰ ਉਹ ਦੂਆ ਪੱਖ ਇਹ ਵੀ ਕਹਿੰਦਾ ਨਾ, ਉਹ ਕਹਿੰਦੇ ਅਸੀਂ 7 ਲੱਖ ਰੁਪਇਆ ਖਰਚਿਆ ਤੇ ਸਾਡਾ ਉੱਪਰ ਵੀ ਖਰਚਾ ਹੋਇਆ ਤੇ ਸਾਡਾ ਤਾਂ ਕੋਈ ਕਸੂਰ ਨਹੀਂ।
ਜੀ ਸਟੇ ਆ, ਮੰਨ ਲਓ ਤੁਸੀਂ ਬੀਡੀਪੀਓ ਨੂੰ ਕਿਉਂ ਮਜਬੂਰ ਕਰਦੇ ਵੀ ਇਸੇ ਪੈਲੀ ਦਾ ਪਟਾ ਕੱਟ? ਹੋਰ ਪਿੰਡ 'ਚ ਪੰਚਾਇਤੀ ਪੈਲੀ ਹੈ ਨਹੀਂ ਸੀ। ਹੁਣ ਮੇਰੇ ਪਿੰਡ ਜਦੋਂ ਬੋਲੀ ਪੈਲੀ ਤੇ ਬੋਲੀ ਨਾ ਦਈ, ਉਹ ਪੁਰਾਣੀ ਵਾਹੁੰਦੇ ਆ। ਸਰਪੰਚ ਸਾਹਿਬ ਸੀ, ਪਹਿਲੀ ਗੱਲ ਤਾਂ ਇਹਨਾਂ ਦਾ ਕੰਮ ਆ, ਉਹ ਪੰਜਾਬ ਆਮ ਆਦਮੀ ਦੇ ਮੰਨਦਾ, ਉਹਨਾਂ ਕੋਲੇ ਪਾਵਰ ਆ। ਬਲਾਕ ਪ੍ਰਧਾਨ ਦਾ ਕੰਮ ਪਿੰਡਾਂ ਦੀਆਂ ਬੋਲੀਆਂ ਕਰਾਉਣਾ ਨਹੀਂ ਹੁੰਦਾ, ਉਹ ਸਰਪੰਚ ਦਾ ਕੰਮ ਹੁੰਦਾ। ਸਰਪੰਚ ਦਾ ਕੰਮ ਜੇ ਸਰਪੰਚ ਨੂੰ ਕਰਨ ਦਿੱਤਾ ਜਾਂਦਾ।
ਮਹਿਕਮੇ ਨੇ ਕਰਾਈ ਹੋਊ, ਉਹਨਾਂ ਨੇ ਥੋੜ੍ਹਾ।
ਨਹੀਂ ਜੀ, ਮਹਿਕਮਾ ਪਹਿਲਾਂ ਸਰਪੰਚ ਸਾਹਿਬ ਦੀ ਮਰਜ਼ੀ ਤੋਂ ਬਿਨਾਂ ਕਿੱਦਾਂ ਬੋਲੀ ਹੋਗੀ? ਠੀਕ ਆ, ਮੈਂ ਫੇਰ ਵਾਰੀ-ਵਾਰੀ ਕਹੀ ਜਾਣਾ, ਜਦੋਂ ਸਰਕਾਰਾਂ ਦੇ ਵਿੱਚ ਦਬਕਾ ਹੁੰਦਾ ਉਦੋਂ ਬੀਡੀਪੀਓ ਤੋਂ ਆਪਣੀ ਮਰਜ਼ੀ ਜਾਂ ਐਮਐਲਏ ਜਾਂ ਹਲਕਾ ਇੰਚਾਰਜ ਹੁੰਦਾ, ਉਹ ਇੰਨਾ ਕੁ ਤਾਂ ਦਬਕਾ ਮਾਰ ਕੇ ਕਰਾ ਲੈਂਦਾ ਵਾ।
ਤੇ ਅਸੀਂ ਬਹੁਤ ਜ਼ਿਮੀਂਦਾਰ ਆ, 100-100 ਰੁਪਈਆ ਪਾ ਕੇ। ਧੱਕਾ ਨਾ ਕਰੋ। ਜੇ ਗੱਲ 7 ਲੱਖ ਦੀ ਹੈ ਤਾਂ ਸਾਨੂੰ ਦੱਸੋ। ਮੈਂ ਤਾਂ ਕਿਹਾ ਆਪਣੇ ਦੁਆਬੇ ਦੇ ਇੰਨੇ ਨੌਜਵਾਨ ਆ।
ਦੇਣਾ।
ਵਕੀਲ ਸਾਹਿਬ ਨਾਲ ਮੇਰੀ ਹੋਈ ਸੀ, ਉਹ ਕਹਿੰਦੇ ਸੀ ਪੈਸੇ ਨਹੀਂ ਮੋੜਨੇ। ਮੈਂ ਕਿਹਾ ਅਸੀਂ ਮੁੜਾ ਕੇ ਦੇਵਾਂਗੇ, ਸਾਡੇ ਵਕੀਲ ਮੁੜਾ ਕੇ ਦੇਣਗੇ। ਉਹ ਗੱਲ ਬੈਠ ਕੇ ਕਰਨ। ਅਸਲ 'ਚ ਕਈ ਵਾਰੀ ਕੀ ਹੁੰਦਾ ਜੀ ਵੀ ਉਹਨਾਂ ਨੂੰ ਰੱਬ ਨੇ ਇੰਨਾ ਕੁ ਜ਼ਿਆਦਾ ਦਿੱਤਾ ਨਾ। ਨਹੀਂ, ਅਸੀਂ ਦੇਖੋ ਜੇ ਉਹ ਵੀ ਪਾਰਟੀ, ਉਹ ਵੀ ਆ, ਇੱਕ ਉਹਨਾਂ ਕੋਲ ਚਾਰ ਪੈਸੇ ਵੱਧ ਆ, ਇਹ ਥੋੜਾ ਜਿਹਾ ਮਾਤੜ ਆ।
ਉਹਨਾਂ ਦੇ
ਅਸੀਂ ਧੱਕਾ ਨਾ ਕਰਨ, ਜੇ ਉਹ ਬਹਿ ਕੇ ਗੱਲ ਕਰਨੀ ਚਾਹੁੰਦੇ ਆ ਤੇ ਅਸੀਂ 7 ਲੱਖ ਦੇ ਦਿੰਦੇ, ਮੈਂ ਜ਼ਿੰਮੇਵਾਰੀ ਲੈਣਾ, ਮੈਂ ਦੇ ਦੂੰ ਯਾਰ, ਇਹ ਕਿਹੜੀ ਗੱਲ ਹੈ? ਜੇ ਇੱਕ ਬੰਦੇ ਦੀ ਜਾਨ ਬਚਦੀ ਇੱਕ ਤੇ ਕੀ ਹੋ ਗਿਆ?
ਓਕੇ। ਨਹੀਂ, ਤੁਸੀਂ ਕੋਲੋਂ ਦੇਣੇ ਜਾਂ ਸਰਕਾਰ ਤੋਂ ਮੁੜਾ ਕੇ ਦੇਣੇ?
ਚਲੋ ਜੇ ਦੇਖੋ ਜੀ, ਉਹ ਤਾਂ ਕੇਸ ਲੱਗਣਾ ਹੁੰਦਾ ਹੋ ਜਾਂਦਾ, ਅਸੀਂ ਕੇਸ ਲਾ ਦਿੰਦੇ ਆ ਵੀ ਜਿਹੜੇ ਸਰਕਾਰ ਉਹ ਪੈਸੇ ਵਾਪਸ ਮੋੜੇ। ਉਹ ਪੈਸੇ ਮੋੜਨ ਨੂੰ ਲੱਗ ਜਾਂਦੇ 1.5-2 ਮਹੀਨਾ ਲੱਗ ਜਾਂਦਾ, ਤੇ ਓਨਾ ਚਿਰ ਅਸੀਂ ਜ਼ਿੰਮੇਵਾਰੀ ਲੈ ਲਾਂਗੇ ਵੀ ਸਾਹੀ ਰੱਖ ਦਿੰਦੇ ਆ, ਕਿੱਥੇ ਰੱਖਣੇ ਪਏ ਦੱਸੋ। ਇਹ ਗੱਲ ਕਿਹੜੀ ਗੱਲ ਪੈਸੇ ਦੀ ਨਹੀਂ, ਗੱਲ ਤਾਂ ਅਣਖ ਤੇ ਇੱਜ਼ਤ ਦੀ ਹੁੰਦੀ ਆ ਵੀ ਜੇ ਸਾਡਾ ਇਹ ਗਰੀਬ ਭਰਾ ਵਾ, ਜੇ ਤੁਹਾਨੂੰ ਉਸ ਦਾਤੇ ਨੇ, ਉਸ ਪਰਮੇਸ਼ਵਰ ਨੇ ਬਲਾਕ ਪ੍ਰਧਾਨ ਬਣਾਇਆ, ਤੁਹਾਡੀ ਟੌਰ ਆ, ਤੇ ਆਪਾਂ ਗਰੀਬਾਂ ਦੇ, ਆਪਣੇ ਜ਼ਿਮੀਂਦਾਰਾਂ ਦੇ ਕੰਮ ਕਰਾਈਏ, ਉਹਨਾਂ ਨਾਲ ਝਗੜੇ ਨਾ ਕਰੀਏ। ਐਡਾ ਵੱਡਾ
ਸਰ, ਪਹਿਲਾਂ ਤਾਂ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ, ਤੁਸੀਂ ਸਾਡੇ ਕੋਲ ਆਏ ਆ। ਬਾਕੀ ਮੈਂ ਤੁਹਾਨੂੰ ਇਹ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਇਹ ਤਕਰੀਬਨ ਸਵੇਰੇ 7 ਵਜੇ ਦੇ ਪਿੰਡ ਦੇ ਵਿੱਚ ਟਰੈਕਟਰ ਘੁਮਾ ਰਹੇ ਆ। ਹੁੱਲੜਬਾਜ਼ੀ ਇਹਨਾਂ ਨੇ ਬਹੁਤ ਕੀਤੀ ਪਿੰਡ ਦੇ ਵਿੱਚ, ਝੋਨੇ ਦੇ ਦੁਆਲੇ ਦੁਆਲੇ ਟਰੈਕਟਰ ਘੁਮਾਏ ਇਹਨਾਂ ਨੇ। ਸਵੇਰ ਦਾ ਸਾਨੂੰ ਪਤਾ ਲੱਗਾ, ਅਸੀਂ ਤਾਂ ਉੱਥੇ ਹੈ ਨਹੀਂ ਸੀ, ਸਾਨੂੰ ਘਰੋਂ ਪਤਾ ਲੱਗਾ। ਤੇ ਬਾਕੀ ਜੋ ਵੀ ਸਰਪੰਚ ਮੌਜੂਦਾ ਬਲਜੀਤ ਸਿੰਘ ਆ, ਇਹਨੇ ਖੁਦ ਬੋਲੀ ਕਰਾਈ ਆ, ਖੁਦ ਇਹਨੇ ਪੈਸੇ ਲਏ ਆ। ਤੇ ਕਹਿਣ ਦਾ ਮਤਲਬ ਆਹ ਦੇਖੋ ਜੀ ਪਟਾ ਵਾ, ਇਹਦੇ ਤੇ ਪਿੱਛੇ ਦੇਖੋ ਜੀ ਬਲਜੀਤ ਸਿੰਘ ਦੇ ਸਾਈਨ ਹੋਏ ਆ, ਦੋ ਮੈਂਬਰਾਂ ਦੇ ਹੋਏ, ਸੈਕਟਰੀ ਸਾਹਿਬ ਦੇ ਹੋਏ ਆ, ਬਿਲਕੁਲ ਪ੍ਰੋਪਰ ਤਰੀਕੇ ਨਾਲ ਕਹਿਣ ਦਾ ਮਤਲਬ ਜੋ ਬੋਲੀ ਹੋਈ ਆ। ਇਹ 7 ਲੱਖ ਦੀ ਰਸੀਦ ਵੀ ਇਹਨੇ ਕੱਟ ਕੇ ਦਿੱਤੀ ਹੈ। ਇਹ ਕਹਿੰਦਾ ਜੀ ਮੈਨੂੰ ਪਤਾ ਨਹੀਂ, ਮੈਂ ਬੋਲੀ ਕਰਾਈ ਨਹੀਂ, ਮੈਂ ਨਹੀਂ ਕਰਾਈ। ਠੀਕ ਹੈ ਜੀ, ਸ਼ਰੇਆਮ ਜੋ ਝੂਠ ਮਾਰਿਆ। ਜੋ ਸਾਬਕਾ ਸਰਪੰਚ ਤਰਲੋਕ ਸਿੰਘ ਆ, ਉਹ ਵੀ ਨਾਲ ਆ। ਝੋਨਾ ਅਸੀਂ ਲਾਇਆ, ਬੋਲੀ ਬਲਾਕ ਦੇ ਵਿੱਚ ਹੋਈ ਆ, ਠੀਕ ਹੈ ਨਾ? ਇਹ ਜਿੰਨਾ ਵੀ ਬੋਲ ਰਿਹਾ, ਸਭ ਝੂਠ ਬੋਲ ਰਿਹਾ, ਠੀਕ ਹੈ ਨਾ? ਤੁਸੀਂ ਜਿੱਥੇ ਮਰਜ਼ੀ 10 ਬੰਦੇ ਇਕੱਠੇ ਕਰਕੇ ਸਾਡੇ ਨਾਲ ਬਹਿ ਕੇ ਗੱਲ ਕਰਾਓ, ਕਿੱਥੇ ਸੱਚਾਈ ਇਹਨਾਂ ਦੀ। ਅੱਜ ਇਹ ਡੀਸੀ ਸਾਹਿਬ ਕੋਲ ਚੱਲ ਗਏ ਆ, ਸਾਡੇ ਨਾਲ ਇਹਨਾਂ ਨੇ ਇੱਕ ਵਾਰੀ ਵੀ ਬਹਿ ਕੇ ਗੱਲ ਨਹੀਂ ਕੀਤੀ। ਇਹਨਾਂ ਦੇ ਬੰਦੇ ਨੇ ਸਾਡੇ ਬਰੋਬਰ ਬੋਲੀ ਦਿੱਤੀ ਬਲਾਕ 'ਚ 6,60,000 ਰੁਪਏ ਤੱਕ।
7 ਲੱਖ ਤੇ ਬੋਲੀ ਜਾ ਕੇ ਟੁੱਟੀ ਆ। ਇਹ ਜੋ ਹਰਚਰਨ ਸਿੰਘ ਨੇ ਆਪਣਾ ਬੰਦਾ ਭੇਜਿਆ, ਆਪ ਨਹੀਂ ਗਿਆ। ਪਹਿਲੋਂ ਵੀ ਇਹ ਕਿਸੇ ਬੰਦੇ ਦੇ ਨਾਂ ਤੇ ਪਟਾ ਕਟਾਉਂਦਾ ਰਿਹਾ। ਵਾਹੁੰਦਾ ਇਹ ਸੀਗਾ ਪਟਾ, ਇਹ ਬਲਦੇਵ ਸਿੰਘ ਸਨ of Dara Singh, ਪਿੰਡ ਗੌਰੇ, ਉਹਦੇ ਨਾਂ ਤੇ ਕਟਾਉਂਦਾ ਰਿਹਾ। ਇਸ ਕਰਕੇ ਜੋ ਵੀ ਇਹ ਬੋਲ ਰਹੇ ਆ, ਬਿਲਕੁਲ ਝੂਠ ਬੋਲ ਰਹੇ ਆ। ਬਾਕੀ ਕਿਸਾਨ ਜਥੇਬੰਦੀਆਂ ਦੇ ਆੜ ਦੇ ਵਿੱਚ, ਕਹਿਣ ਦਾ ਮਤਲਬ, ਕਈ ਕੁਛ ਕਰਨਾ ਚਾਹੁੰਦੇ ਆ। ਅਸੀਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਚੱਲ ਰਹੇ ਆ। ਪ੍ਰਸ਼ਾਸਨ ਨੂੰ ਇਹ ਦੱਸਿਆ ਹੋਇਆ। ਹੁਣ ਝੋਨਾ ਵੱਢਣ ਤੋਂ ਇਹ ਸਾਨੂੰ ਰੋਕ ਰਹੇ, ਝੋਨਾ ਸਾਡਾ ਪੱਕ ਗਿਆ। ਉਹ ਤੋਂ ਪਹਿਲੋਂ ਡੇਢ ਮਹੀਨਾ ਪਹਿਲੋਂ ਇਹਨਾਂ ਨੇ ਸਾਡੇ ਝੋਨੇ ਦੇ ਵਿੱਚ 15 ਬੰਦੇ ਵੜ ਕੇ ਦਵਾਈ ਖਾਦ ਪਾ ਕੇ ਸਾਡਾ ਕਰੀਬ 4 ਕਨਾਲ ਦੇ ਲਾਗੇ ਇਹਨਾਂ ਝੋਨਾ ਬਿਲਕੁਲ ਸਾੜ ਕੇ ਤਬਾਹ ਕਰਤਾ। ਉਹਦੀ ਵੀ ਅਸੀਂ ਜਿਹੜੀ ਦਰਖਾਸਤ ਅਸੀਂ ਦਿੱਤੀ ਹੋਈ ਆ ਕੋਤਵਾਲੀ ਥਾਣੇ ਦੇ ਵਿੱਚ, ਉਹਦੇ ਤੇ ਵੀ ਅਜੇ ਕੋਈ ਕਾਰਵਾਈ ਨਹੀਂ ਹੋਈ, ਨਾ ਇਹਨਾਂ ਦਾ ਕੋਈ ਪਰਚਾ ਹੋਇਆ, ਨਾ ਇਹ ਬੰਦੇ ਕੋਈ ਅਰੈਸਟ ਕੀਤੇ ਗਏ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪਹਿਲਾਂ ਤਾਂ ਉਹ ਕਾਰਵਾਈ ਇਹਨਾਂ ਤੇ ਹੋਵੇ ਜਿਹੜਾ ਇਹਨਾਂ ਨੇ ਸਾਡਾ ਨੁਕਸਾਨ ਕੀਤਾ, ਠੀਕ ਹੈ ਨਾ? ਬਾਕੀ ਕਹਿਣ ਦਾ ਮਤਲਬ ਜੋ ਵੀ ਕਹਿਣ ਦਾ ਮਤਲਬ ਕਿਸਾਨ ਜਥੇਬੰਦੀਆਂ, ਅਸੀਂ ਵੀ ਕਿਸਾਨ ਆ, ਅਸੀਂ ਏਡੇ ਕੋਈ ਵੱਡੇ ਨਹੀਂ ਗੇ। ਮੈਂ 30 ਕਿੱਲੇ ਦੀ ਖੇਤੀ ਕਰਦਾ, ਕੁਛ ਮੇਰੀ ਆਪਣੀ ਜ਼ਮੀਨ ਆ, ਕੁਛ ਮੈਂ ਠੇਕੇ ਤੇ ਲੈ ਕੇ ਵਾਹੁਣਾ। ਇਹ 3 ਕਿੱਲੇ ਵੀ ਮੈਂ ਠੇਕੇ ਤੇ ਲਈ, ਠੀਕ ਹੈ ਨਾ? ਇਹਨਾਂ ਨੇ 36,000 ਨੂੰ ਪਟਾ ਕਟਾਉਂਦੇ ਆ, 12,000 ਨੂੰ ਕਿੱਲਾ। ਅਸੀਂ ਆਫਰ ਕੀਤੀ 50,000 ਨੂੰ, ਠੀਕ ਹੈ ਨਾ? ਇਹ 50,000 ਤੇ ਨਹੀਂ ਟਿਕੇ। ਇਹਨਾਂ ਨੇ ਜਾ ਕੇ, ਕਹਿਣ ਦਾ ਮਤਲਬ, ਕਹਿੰਦੇ ਨਹੀਂ ਜੀ, ਇਹਦੀ ਬੋਲੀ ਹੋਣੀ ਚਾਹੀਦੀ, ਕਰ ਲਓ। 7 ਲੱਖ ਤੇ ਜਾ ਕੇ ਬੋਲੀ ਟੁੱਟੀ। ਇਸ ਕਰਕੇ ਅਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਆ। ਅਸੀਂ ਪ੍ਰਸ਼ਾਸਨ ਨੂੰ ਸਾਰਾ ਕੁਝ ਦੱਸਿਆ ਹੋਇਆ ਵੀ ਇਹ ਸਾਨੂੰ ਪਰੇਸ਼ਾਨ ਕਰ ਰਹੇ ਆ, ਝੋਨਾ ਨਹੀਂ ਵੱਢਣ ਦਿੰਦੇ। ਜਦੋਂ ਸਾਡਾ ਕੋਈ ਬੰਦਾ ਉੱਥੇ ਕੰਮ ਕਰਦਾ, ਉਹਦੇ ਆ ਕੇ ਚਪੇੜਾਂ ਮਾਰਦੇ ਆ। ਸਾਡੇ ਦੋ ਬੰਦੇ ਵੀ ਇਹਨਾਂ ਭਜਾਤੇ ਆ, ਸਾਡੇ ਕੋਲ ਬਕਾਇਦਾ ਵੀਡੀਓ ਵੀ ਹੈਗੀ ਹੈ। ਇਹ ਹਰਚਰਨ ਸਿੰਘ ਜਦੋਂ ਸਾਡਾ ਕੋਈ ਬੰਦਾ ਕੰਮ ਕਰਦਾ ਜਾਂ ਖਾਦ ਪਾਉਣ ਜਾਂਦਾ, ਉਹਨੂੰ ਗਾਲਾਂ ਕੱਢਦਾ, ਉਹਨੂੰ ਰੋਕਦਾ ਵਾ। ਇਹ ਬਕਾਇਦਾ ਸਾਡੀ ਵੀਡੀਓ, ਅਸੀਂ SHO ਸਾਹਿਬ ਨੂੰ ਵੀ ਦੱਸਿਆ ਹੈ, DSP ਸਾਹਿਬ ਨੂੰ ਵੀ ਦੱਸਿਆ ਹੋਇਆ, ਪਰ ਇਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਇਹ ਚੀਜ਼ਾਂ ਦੀ ਕਾਰਵਾਈ ਹੋਵੇ। ਬਾਕੀ ਜਿਹੜੀ ਅਸੀਂ ਜ਼ਮੀਨ ਪ੍ਰੋਪਰ ਹਰ ਸਾਲ ਠੇਕੇ ਤੇ ਚੜ੍ਹਦੀ ਆ, ਇਹ ਨਹੀਂ ਕੋਈ ਅੱਜ ਨਵੀਂ ਚੜ੍ਹੀ ਆ, ਹਰ ਸਾਲ ਠੇਕੇ ਤੇ ਚੜ੍ਹਦੀ ਆ, ਪ੍ਰੋਪਰ ਪਟਾ ਦਾ ਕੱਟਿਆ ਜਾਂਦਾ ਵਾ। ਕੋਈ ਇਹ ਕਬਜ਼ੇ ਵਾਲਾ ਕੰਮ ਨਹੀਂਗਾ, ਕੋਈ ਕੁਛ ਨਹੀਂਗਾ। 145 ਕਿੱਲੇ ਜ਼ਮੀਨ ਵਾਹੀ ਯੋਗ ਹੈ ਜਿਹੜੀ ਹਰ ਵਾਰੀ ਪਟੇ ਤੇ ਚੜ੍ਹਦੀ। ਇਸ ਕਰਕੇ ਅਸੀਂ ਤਾਂ ਆਪਣੀ ਜਗ੍ਹਾ ਬਿਲਕੁਲ ਸਹੀ ਆ। ਬਾਕੀ ਰਹੀ ਗਰੀਬ ਅਮੀਰ ਦੀ, ਉਹ ਸਾਰੇ ਬੰਦੇ ਇੱਕੋ ਜਿਹੇ ਹੁੰਦੇ ਆ। ਇਹ ਜਿਹੜਾ ਹਰਚਰਨ ਸਿੰਘ ਆ, ਇਹਦੇ ਕੋਲ ਆਪਣੀ 25 ਕਿੱਲੇ ਜ਼ਮੀਨ ਆਪਣੀ ਆ, ਜਿਹੜੀ ਆਪਣੀ ਇਹਦੀ ਆਪਣੀ 25 ਕਿੱਲੇ ਆ, ਤੇ ਮੁੰਡਾ ਇਹਦਾ ਅਮਰੀਕਾ 'ਚ ਆ। ਕੋਈ ਇਹ ਗਰੀਬ ਨਹੀਂਗਾ। ਕਹਿਣ ਦਾ ਮਤਲਬ ਜਿੱਦਾਂ ਕਿਸਾਨ ਜਥੇਬੰਦੀਆਂ ਕਹਿੰਦੇ ਇਹ ਬਹੁਤ ਗਰੀਬ ਬਾਪੂ ਨਾਲ ਧੱਕਾ ਹੋ ਰਿਹਾ, ਇਹ ਸਾਡੇ ਨਾਲੋਂ ਬਹੁਤ ਅਮੀਰ ਆ, ਅਸੀਂ ਤਾਂ ਬਹੁਤ ਥੱਲੇ ਦੇ ਬੰਦੇ ਆ, ਠੀਕ ਹੈ ਨਾ?
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਮੰਗ ਕਰਦੇ ਵੀ ਅਸੀਂ ਇੰਨੀ ਮਿਹਨਤ ਨਾਲ ਝੋਨਾ ਲਾਇਆ ਤੇ ਸਾਡਾ ਝੋਨਾ ਵਢਾਇਆ ਜਾਵੇ। ਅਸੀਂ 7 ਲੱਖ ਰੁਪਈਆ ਦਿੱਤਾ ਹੋਇਆ। ਜਿੱਥੇ ਅਸੀਂ ਗਲਤ ਹਾਂ, ਸਾਨੂੰ ਦੱਸੋ, ਅਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੈ। ਇਹਦੇ ਕੋਲ ਕੋਈ ਪਟਾ ਨਹੀਂ, ਕੋਈ ਕੁਛ ਨਹੀਂ, ਇਹ ਜਾਣ ਕੇ ਧੱਕੇਸ਼ਾਹੀ ਕਰ ਰਿਹਾ। ਪਹਿਲੋਂ ਇਹ ਪਿੰਡੋਂ ਬੰਦਿਆਂ ਨਾਲ ਸਾਡੇ ਨਾਲ ਝਗੜਾ ਕਰਦਾ ਰਿਹਾ, ਹੁਣ ਇਹ ਕਿਸਾਨ ਜਥੇਬੰਦੀਆਂ ਮਗਰ ਇੱਕ ਹਫ਼ਤੇ ਤੋਂ ਤੁਰ ਪਿਆ।
ਇਸ ਕਰਕੇ ਇਹ ਬਿਲਕੁਲ ਬੰਦਾ ਗਲਤ ਆ, ਜੋ ਵੀ ਬੋਲ ਰਿਹਾ ਝੂਠ ਬੋਲ ਰਿਹਾ।
ਕਿਸਾਨ ਜਥੇਬੰਦੀਆਂ ਨੂੰ ਵੀ ਗੁੰਮਰਾਹ ਤਾਂ ਨਹੀਂ ਕੀਤਾ ਇਹਨਾਂ ਨੇ?
ਇਹ ਦੇਖੋ, ਇਹ ਕਿਸਾਨ ਜਥੇਬੰਦੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਕਿਸਾਨ ਜਥੇਬੰਦੀ ਤੇ ਉਹ ਕਹਿ ਰਹੇ ਜੀ ਇਹ ਬਹੁਤ ਗਰੀਬ ਹੈ ਬਾਪੂ ਜੀ, ਇਹਦੇ ਕੋਲ ਕੁਛ ਹੈ ਨਹੀਂ, ਇਹਦੇ ਕੋਲ 2 ਹੀ ਕਿੱਲੇ ਪੈਲੀ ਆ। ਇਹਦੇ ਕੋਲ 2 ਕਿੱਲੇ ਨਹੀਂ, ਇਹਦੇ ਕੋਲ ਆਪਣੀ 25 ਕਿੱਲੇ ਮਾਲਕੀ ਆ ਔਰ ਮੁੰਡਾ ਇਹਦਾ ਅਮਰੀਕਾ ਦੇ ਵਿੱਚ ਹੈ। ਇਸ ਕਰਕੇ ਇਹ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਵੀ ਮੈਂ ਬਹੁਤ ਗਰੀਬ ਆ।
ਕਿਸਾਨ ਜਥੇਬੰਦੀਆਂ ਨੂੰ ਗੁੰਮਰਾਹ
ਗੁੰਮਰਾਹ ਕਰ ਰਿਹਾ। ਇਸ ਕਰਕੇ ਇਹਨਾਂ ਨੂੰ ਇਹੋ ਜਿਹੇ ਬੰਦਿਆਂ ਤੋਂ ਕਹਿਣ ਦਾ ਮਤਲਬ ਥੋੜਾ ਜਿਹਾ ਧਿਆਨ ਨਾਲ ਰਹਿਣਾ ਚਾਹੀਦਾ, ਜੋ ਅਸਲੀਅਤ ਉਹ ਅੱਗੇ ਆਉਣੀ ਚਾਹੀਦੀ ਆ। ਬਾਕੀ ਕਹਿਣ ਦਾ ਮਤਲਬ ਮੈਂ ਤਾਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਸਹੀ ਤੇ ਸਹੀ ਬੰਦੇ ਦਾ ਸਾਥ ਦਿਓ। ਜੇ ਅਸੀਂ ਗਲਤ ਹਾਂ, ਸਾਡਾ ਨਾ ਸਾਥ ਦਿਓ, ਜੇ ਅਸੀਂ ਸਹੀ ਹਾਂ, ਸਾਡਾ ਸਾਥ ਦਿਓ। ਇਸ ਕਰਕੇ ਕਿਸਾਨ ਜਥੇਬੰਦੀਆਂ ਨੂੰ ਮੈਂ ਕਹਿੰਦਾ, ਇਸ ਚੀਜ਼ ਨੂੰ ਬਿਲਕੁਲ ਤੁਸੀਂ ਵਾਚ ਕੇ ਫਿਰ ਬੰਦੇ ਦੇ ਮਗਰ ਤੁਰੋ, ਗਲਤ ਬੰਦੇ ਦਾ ਸਾਥ ਨਾ ਦਿਓ, ਇਹਦੇ ਵਿੱਚ ਬਾਅਦ ਦੇ ਵਿੱਚ ਆਪਣੀ ਬਦਨਾਮੀ ਹੁੰਦੀ। ਧੰਨਵਾਦ।